ਮੈਗਜ਼ੀਨ ਦੇ ਵਿੱਚ ਕੇਜਰੀਵਾਲ ਦੀ ਨਿਹੰਗ ਵਾਲੀ ਤਸਵੀਰ ਦੇ ਵਿਵਾਦ ਨੂੰ ਲੈ ਕੇ ਆਮ ਆਦਮੀ ਪਾਰਟੀ ਨੇ ਸਪਸ਼ਟੀਕਰਨ ਦਿੱਤਾ ਹੈ। ਪਾਰਟੀ ਦੇ ਪੰਜਾਬ ਕਨਵੀਨਰ ਸੁੱਚਾ ਸਿੰਘ ਛੋਟੇਪੁਰ ਨੇ ਇਸ ਨੂੰ ਕੇਜਰੀਵਾਲ ਦਾ ਹੀ ਅਪਮਾਨ ਦੱਸਿਆ ਹੈ ਤੇ ਨਾਲ ਹੀ ਉਹਨਾਂ ਨੇ ਇਸ ਪੂਰੀ ਘਟਨਾ ਨੂੰ ਸਰਕਾਰ ਦੀ ਸਾਜ਼ਿਸ਼ ਦੱਸਿਆ ਹੈ। ਉਹਨਾਂ ਕਿਹਾ ਕਿ ਇਸ ਬਾਰੇ ਉਹ ਮੈਗਜ਼ੀਨ ਨੂੰ ਪੱਤਰ ਲਿਖ ਕੇ ਵੀ ਇਤਰਾਜ਼ ਪ੍ਰਗਟਾਉਣਗੇ। ਨਿਹੰਗ ਜਥੇਬੰਦੀਆਂ ਦੇ ਵਿਰੋਧ ਬਾਰੇ ਉਹਨਾਂ ਕਿਹਾ ਕਿ ਨਿਹੰਗ ਸਿੰਘਾਂ ਨੂੰ ਗਰਮਜੋਸ਼ੀ ਦੇ ਨਾਲ ਕੰਮ ਨਹੀਂ ਲੈਣਾ ਚਾਹੀਦਾ।
ਅਸੀਂ ਚਿੱਠੀ ਲਿਖ ਰਹੇ ਆ ਇੰਡੀਆ ਟੂਡੇ ਵਾਲੇ ਨੂੰ ਭਈ ਇਹ ਤੂੰ ਗਲਤੀ ਕਿਉਂ ਕੀਤੀ ਹੈ? ਤੂੰ ਇਹ ਕੇਜਰੀਵਾਲ ਸਾਹਿਬ ਦਾ ਫੇਸ, ਕੇਜਰੀਵਾਲ ਸਾਹਿਬ ਦਾ ਤੇ ਥੱਲੇ ਜਿਹੜਾ ਬਾਣਾ ਨਿਹੰਗ ਦਾ, ਇਹ ਵੀ ਅਪਮਾਨ ਕੇਜਰੀਵਾਲ ਸਾਹਿਬ ਦਾ ਕੀਤਾ ਉਹਨਾਂ ਨੇ। ਔਰ ਇਹ ਇਹ ਜਿਹੜੀਆਂ ਗੱਲਾਂ ਨੇ, ਇਹ ਸਾਰੀਆਂ ਮੈਨੂੰ ਪਤਾ ਵੀ ਕਿੱਥੋਂ ਹੋ ਰਹੀਆਂ ਨੇ। ਅਸੀਂ ਇਹਦੀ ਬਿਲਕੁਲ ਨਿੰਦਾ ਕਰਦੇ ਹਾਂ। ਨਿਹੰਗ ਜਥੇਬੰਦੀਆਂ ਦੇ ਵਿੱਚ ਚਰਨਾਂ 'ਚ ਮੇਰੀ ਬੇਨਤੀ ਹੈ ਕਿ ਉਹ ਉਤੇਜਿਤ ਹੋ ਕੇ ਇਹੋ ਜਿਹੀ ਗੱਲ ਨਾ ਕਰਨ, ਕਿਉਂਕਿ ਕੇਜਰੀਵਾਲ ਨੇ ਫੋਟੋ ਥੋੜ੍ਹੀ ਲਵਾਈ ਹੈ। ਫੋਟੋ ਤਾਂ ਤੁਹਾਡੀ ਕਿਸੇ ਨਿਹੰਗ ਦੀ ਫੋਟੋ ਦੇ ਉੱਤੇ ਮੁੱਦਿਆਂ ਵਾਲਾ ਬੰਦਾ ਵੀ ਲਾ ਸਕਦਾ, ਕਲੀਨ ਸ਼ੇਵ ਬੰਦੇ ਦੇ ਉੱਤੇ ਪੱਗ ਵੀ ਬੰਨ੍ਹ ਸਕਦੇ ਆ। ਇਹ ਤਾਂ ਜਿੰਨੇ ਵੀ ਇਹ ਜਿਹੜੇ ਹੈਗੇ ਆ ਮੈਗਜ਼ੀਨਾਂ ਵਾਲੇ, ਇਹਨਾਂ ਨੂੰ ਕਿਸੇ ਦੇ ਹੱਥੇ ਨਹੀਂ ਚੜ੍ਹਨਾ ਚਾਹੀਦਾ, ਕਿ ਕਿਸੇ ਨੂੰ ਇਹੋ ਜਿਹਾ ਨੁਕਸਾਨ ਪਹੁੰਚਾਉਣ ਦੀ ਗੱਲ ਨਹੀਂ ਕਰਨੀ ਚਾਹੀਦੀ।
ਐਸਜੀਪੀਸੀ ਦੇ ਵੱਲੋਂ ਮੈਗਜ਼ੀਨ ਵਿਵਾਦ ਨੂੰ ਲੈ ਕੇ ਕੇਸ ਦਰਜ ਕਰਵਾਉਣ ਅਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਕੀਤੀ ਤਾੜਨਾ ਦਾ ਵੀ ਛੋਟੇਪੁਰ ਨੇ ਜਵਾਬ ਦਿੱਤਾ ਹੈ।
ਜਦੋਂ ਆਸ਼ੀਸ਼ ਖੈਤਾਨ ਨੇ ਮਾਫੀ ਮੰਗ ਲਈ ਸੀ, ਐਸਜੀਪੀਸੀ ਦਾ ਫਰਜ਼ ਨਹੀਂ ਸੀ ਬਣਦਾ ਭਈ ਉਹ ਜਾ ਕੇ ਕੋਈ ਕੇਸ ਰਜਿਸਟਰ ਕਰਦੇ। ਅਸੀਂ ਹਰ ਧਰਮ ਦਾ ਸਤਿਕਾਰ ਕਰਦੇ ਜੇ ਅਕਾਲ ਤਖਤ ਦਾ ਜਥੇਦਾਰ ਸਾਹਿਬ ਜੋ ਮਰਜ਼ੀ ਸਾਨੂੰ ਕਹਿਣ, ਅਸੀਂ ਕੋਈ ਉਹਨਾਂ ਦਾ ਬੁਰਾ ਨਹੀਂ ਮਨਾਉਂਦੇ। ਉਹਨਾਂ ਨੇ, ਮੈਂ ਵੀ ਪੜ੍ਹਿਆ ਉਹਨਾਂ ਦਾ ਬਿਆਨ ਵੀ ਉਹਨਾਂ ਨੇ ਤਾੜਨਾ ਕੀਤੀ। ਕੋਈ ਗੱਲ ਨਹੀਂ, ਤਾੜਨਾ ਕੀਤੀ ਤੇ ਅਸੀਂ ਅੱਗੇ ਤੋਂ ਬਿਲਕੁਲ ਤਾੜਨਾ ਦਾ ਖਿਆਲ ਰੱਖਾਂਗੇ।